ਸਾਚੀ ਕਾਂਜੀ ਮੈਂ ਸ਼ਿਪ ਨਾਂ ਦੇ ਬਤਨਾ ਕਰ ਰਿਹਾ ਹੱਦੋਂ ਖਾਨਪੁਰ ਤੋਂ ਮੁੱਖ ਸੇਵਾਦਾਰ ਦੇ ਦਰਜੇ ਸੋਹਰੇ ਇਸ ਜਗ੍ਹਾ ਨੂੰ ਚਲਦੇ ਹੋਏ ਲਖਪੁਰ ਤੋਂ 10-11 ਸਾਲ ਹੋ ਗਏ ਪਰ ਇੱਕ ਅਸੀਂ ਨਵੀਂ ਸ਼ੁਰੂਆਤ ਕਰਨ ਜਾ ਰਹੇ ਹਾਂ ਜਿਹੜੀ ਗਊਸ਼ਾਲਾ ਦਾ ਨੀਂਹ ਪੱਥਰ ਰੱਖਣ ਜਾ ਰਹੇ ਹਾਂ ਉਹਦੇ ਵਿੱਚ ਸੰਤਾਂ ਨੇ ਤੇ ਸੰਤਾਂ ਨੇ ਰਲ ਕੇ ਹੀ ਨੀਂਹ ਪੱਥਰ ਰੱਖਣਾ ਤੇ ਮੇਰੀ ਸ਼ਾਰਪੁਰ ਦੀਆਂ तमाम ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹਦੋਂ ਇਸ ਕਾਰਜ ਵਿੱਚ ਤੁਸੀਂ ਸਭ ਨੇ ਬੜੇ ਹਮ ਹਮਾ ਕੇ ਇਸ ਕਾਰਜ ਨੂੰ ਸਿਰੇ ਚੜਾਉਣਾ ਨੇਪਰੇ ਚੜਾਉਣਾ ਸੋ ਮੈਂ ਬਹੁਤ ਧੰਨਵਾਦੀ ਹੋਵਾਂਗਾ ਇਹ ਸਾਰੇ ਕਾਰਜ ਜਿਹੜੇ ਆ ਸੰਗਤਾਂ ਦੇ ਸਹਿਯੋਗ ਤੋਂ ਬਿਨਾਂ ਕਦੇ ਵੀ ਪੂਰੇ ਨਹੀਂ ਹੁੰਦੇ ਹੁੰਦੇ ਅਧੂਰੇ ਰਹਿੰਦੇ ਆ ਇਸ ਕਰਕੇ ਕੁਝ ਸਭ ਨੇ ਮੇਰੀ ਬੇਨਤੀ ਨੂੰ ਕਬੂਲ ਕਰਦੇ ਹੋયા ਸ਼ਿਵ ਨਾਮਦੇਵ ਆਪਣਾ ਘਰ ਹਰਦੋਖਨਪੁਰ ਪੰਚੰਦੀਕਾਪਾਲਤਾ ਕਰਨੀ 16 ਨਵੰਬਰ ਦਿਨ ਐਤਵਾਰ ਸਵੇਰੇ 10 ਵਜੇ ਜਿਹੜੇ ਪ੍ਰੋਗਰਾਮ ਆ ਇਹ ਰੰਭ ਹੋ ਜਾਣਾ ਹੈ ਔਰ ਉਸ ਸਵੇਰੇ 10 ਵਜੇ ਤੋਂ ਗੁਰੂ ਕੇ ਲੰਗਰ ਜਿਹੜਾ ਉਹ ਸਾਰਾ ਦਿਨ ਅਪੁੱਟ ਚੱਲਣਗੇ ਤੇ ਸੰਤਾਂ ਨੂੰ ਹਮ ਹਮਾ ਕੇ ਮੈਨੂੰ ਅਸ਼ੀਰਵਾਦ ਦੇਣ ਵਾਸਤੇ ਪੰਚੰਦੀਕਾਪਾਲਤਾ ਤੁਹਾਨੂੰ ਆਜ